ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅਕਸਰ ਬਾਬਾ ਨੰਦ ਸਿੰਘ ਜੀ ਆਪਣੀ ਕਥਾ ਦੇ ਵਿੱਚ ਇਹ ਸੁਣਾਇਆ ਕਰਦੇ ਸਨ। ਬਾਬਾ ਨੰਦ ਸਿੰਘ ਜੀ ਕਹਿੰਦੇ, ਇੱਕ ਪਿੰਡ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਜਿਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਧਨ, ਦੌਲਤ, ਸ਼ੋਹਰਤ, ਪਰਮਾਤਮਾ ਦਾ ਦਿੱਤਾ ਸਭ ਕੁਝ ਉਸ ਸ਼ਾਹੂਕਾਰ ਦੇ ਕੋਲ ਸੀ। ਪਰ ਕਹਿੰਦੇ ਉਹ ਸ਼ਾਹੂਕਾਰ ਦੇ ਘਰ ਦੇ ਵਿੱਚ ਇੱਕ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਸ਼ਾਹੂਕਾਰ ਦੇ ਕੋਲ ਕੋਈ ਔਲਾਦ ਨਹੀਂ ਸੀ, ਪਰ ਕਾਰੋਬਾਰ ਬਹੁਤ ਵੱਡਾ। ਸ਼ਾਹੂਕਾਰ ਕਈ ਵਾਰ ਮਨ ਦੇ ਵਿੱਚ ਸੋਚਦਾ ਕਿ ਮੇਰੇ ਇੰਨੇ ਵੱਡੇ ਕਾਰੋਬਾਰ ਦਾ ਕੀ ਬਣੇਗਾ, ਇਹਨੂੰ ਮਗਰੋਂ ਕੌਣ ਸੰਭਾਲੇਗਾ, ਇਹਨੂੰ ਤਾਂ ਮੈਂ ਹੀ ਬੜੀ ਮੁਸ਼ਕਲ ਦੇ ਨਾਲ ਸੰਭਾਲ ਰਿਹਾ ਹਾਂ। ਕਹਿੰਦੇ ਸ਼ਾਹੂਕਾਰ ਨੇ ਆਪਣੇ ਕੰਮਕਾਰ ਦੇ ਵਿੱਚ ਹੱਥ ਵਟਾਉਣ ਦੇ ਲਈ, ਆਪਣੀ ਹੈਲਪ ਦੇ ਲਈ ਆਪਣੇ ਕੋਲ ਇੱਕ ਨੌਕਰ ਰੱਖ ਲਿਆ। ਕਹਿੰਦੇ ਉਹ ਨੌਕਰ ਕੀ ਰੱਖਿਆ, ਨੌਕਰ ਨੇ ਤਾਂ ਸਾਰੀਆਂ ਘਰ ਦੀਆਂ ਬਾਹਰ ਦੀਆਂ ਜ਼ਿੰਮੇਵਾਰੀਆਂ ਚੁੱਕ ਲਈਆਂ। ਕਹਿੰਦੇ ਉਹ ਨੌਕਰ ਦੁਕਾਨ ਤੇ ਵੀ ਸਾਰਾ ਕੰਮ ਸੰਭਾਲਿਆ ਕਰੇ, ਘਰ ਦੇ ਵਿੱਚ ਆ ਕੇ ਵੀ ਕੰਮ ਕਰਿਆ ਕਰੇ, ਸ਼ਾਹੂਕਾਰ ਦੀ ਵੀ ਬੜੀ ਸੇਵਾ ਕਰਿਆ ਕਰੇ। ਸ਼ਾਹੂਕਾਰ ਬੜਾ ਖੁਸ਼ ਰਹਿਣ ਲੱਗਾ ਕਿ ਮੇਰਾ ਨੌਕਰ ਬਹੁਤ ਚੰਗਾ ਏ, ਇਹਨੇ ਤੇ ਮੇਰੇ ਕੰਮ ਦਾ ਬੋਝ ਹੀ ਹਟਾ ਦਿੱਤਾ। ਕਹਿੰਦੇ ਸ਼ਾਹੂਕਾਰ ਆਪਣੇ ਨੌਕਰ ਤੋਂ ਬੜਾ ਖੁਸ਼ ਹੋਇਆ, ਉਹਨੇ ਆਪਣੇ ਨੌਕਰ ਦੀ ਤਨਖਾਹ ਵਧਾ ਦਿੱਤੀ। ਪਰ ਕਹਿੰਦੇ ਨੌਕਰ ਉਹ ਕਦੇ ਵੀ ਤਨਖਾਹ ਲੈਂਦਾ ਹੀ ਨਹੀਂ ਸੀ, ਕਿਉਂਕਿ ਸ਼ਾਹੂਕਾਰ ਦੇ ਕੋਲ ਉਹਦੇ ਘਰ ਦੇ ਵਿੱਚ ਹੀ ਤਾਂ ਰਹਿ ਰਿਹਾ ਸੀ। ਕਦੇ ਵੀ ਉਹਨੇ ਆਪਣੀ ਤਨਖਾਹ ਬਾਰੇ ਨਾ ਪੁੱਛਿਆ, ਨਾ ਹੀ ਕਦੇ ਤਨਖਾਹ ਮੰਗੀ। ਕਹਿੰਦੇ ਬਸ ਇਸੇ ਤਰ੍ਹਾਂ ਉਹਨੇ ਪੂਰੀ ਇਮਾਨਦਾਰੀ ਦੇ ਨਾਲ ਮਨ ਲਾ ਕੇ ਸਾਰੇ ਕੰਮਕਾਰ ਕਰਦੇ ਰਹਿਣਾ। ਸ਼ਾਹੂਕਾਰ ਦੇ ਮਨ ਦੇ ਵਿੱਚ ਇੱਕ ਦਿਨ ਖਿਆਲ ਆਇਆ ਵੀ ਹੁਣ ਤਾਂ ਇਹ ਸਾਰਾ ਕੰਮ ਧੰਦਾ ਵੀ ਬੜੇ ਵਧੀਆ ਤਰੀਕੇ ਨਾਲ ਸਿੱਖ ਗਿਆ ਏ, ਕਿਉਂ ਨਾ ਇਹਨੂੰ ਆਪਣਾ ਹਿੱਸੇਦਾਰ ਬਣਾ ਲਵਾਂ, ਬੜੀ ਇਮਾਨਦਾਰੀ ਦੇ ਨਾਲ ਕੰਮ ਕਰਦਾ ਏ ਅਤੇ ਜਦੋਂ ਦਾ ਇਹਨੇ ਇੱਥੇ ਆ ਕੇ ਮੇਰੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਏ, ਮੇਰੇ ਤੇ ਕੰਮ ਦੇ ਵਿੱਚ ਦਿਨੋਂ ਦਿਨ ਬਰਕਤ ਵੱਧ ਰਹੀ ਆ, ਕੰਮ ਵੀ ਬਹੁਤ ਵੱਧ ਗਿਆ, ਇਹਦਾ ਤਾਂ ਪੈੜਾ ਹੀ ਬਹੁਤ ਚੰਗਾ ਹੈ, ਤਾਂ ਕਿਉਂ ਨਾ ਇਹਨੂੰ ਆਪਣੇ ਕਾਰੋਬਾਰ ਦੇ ਵਿੱਚ ਹਿੱਸੇਦਾਰ ਬਣਾ ਲਵਾਂ। ਕਹਿੰਦੇ ਸ਼ਾਹੂਕਾਰ ਨੇ ਆਪਣੇ ਹੀ ਮਨ ਨਾਲ, ਆਪਣੀ ਮਰਜ਼ੀ ਨਾਲ ਉਸ ਮੁੰਡੇ ਨੂੰ ਆਪਣੇ ਕਾਰੋਬਾਰ ਦਾ ਹਿੱਸੇਦਾਰ ਬਣਾ ਲਿਆ। ਕਹਿੰਦੇ ਪਰ ਕਹਿੰਦੇ ਅਚਾਨਕ ਕੀ ਹੋਇਆ, ਕਿ ਉਹ ਮੁੰਡਾ ਬਿਮਾਰ ਪੈ ਗਿਆ। ਕਹਿੰਦੇ ਜਦੋਂ ਮੁੰਡਾ ਬਿਮਾਰ ਪਿਆ ਤਾਂ ਇਹ ਸ਼ਾਹੂਕਾਰ ਵੀ ਬੜੀ ਚਿੰਤਾ ਜੀ ਦੇ ਵਿੱਚ ਆ ਗਿਆ ਅਤੇ ਅਚਾਨਕ ਹੀ ਉਹ ਮੁੰਡੇ ਦੀ ਮੌਤ ਹੋ ਗਈ। ਕਹਿੰਦੇ ਉਹ ਮੁੰਡੇ ਦੀ ਮੌਤ ਤੋਂ ਬਾਅਦ ਇਹ ਸ਼ਾਹੂਕਾਰ ਬੜਾ ਖੁਸ਼-ਖੁਸ਼ ਰਹਿਣ ਲੱਗਾ ਅਤੇ ਇਹਦੀ ਖੁਸ਼ੀ ਹੋਰ ਵੀ ਵੱਧ ਗਈ, ਕਿਉਂਕਿ ਇਹਦੇ ਘਰ ਦੇ ਵਿੱਚ ਔਲਾਦ ਆਉਣ ਦੀ ਆਸ ਬਣ ਗਈ। ਇਹਦੀ ਧਰਮ ਪਤਨੀ ਗਰਭਵਤੀ ਹੋ ਗਈ ਤਾਂ ਇਹ ਸ਼ਾਹੂਕਾਰ ਤਾਂ ਹੋਰ ਵੀ ਜ਼ਿਆਦਾ ਖੁਸ਼। ਕਹਿੰਦੇ ਸਮਾਂ ਬੀਤਦਾ ਗਿਆ। ਨੌ ਮਹੀਨਿਆਂ ਬਾਅਦ ਇਹਦੇ ਘਰ ਇੱਕ ਬੜੇ ਹੀ ਪਿਆਰੇ ਪੁੱਤਰ ਨੇ ਜਨਮ ਲਿਆ। ਪੁੱਤਰ ਦੀ ਪ੍ਰਾਪਤੀ ਕਰਕੇ ਇਹ ਸ਼ਾਹੂਕਾਰ ਬੜਾ ਖੁਸ਼ ਹੋ ਰਿਹਾ ਏ ਕਿ ਰੱਬ ਨੇ ਮੇਰੀ ਸੁਣ ਲਈ, ਮੇਰੇ ਕਾਰੋਬਾਰ ਨੂੰ, ਕੰਮ ਧੰਦੇ ਨੂੰ ਸੰਭਾਲਣ ਵਾਲਾ ਆ ਗਿਆ। ਕਹਿੰਦੇ ਆਪਣੇ ਪੁੱਤਰ ਨੂੰ ਬੜੀਆਂ ਰੀਝਾਂ ਚਾਵਾਂ ਦੇ ਨਾਲ ਇਸ ਸ਼ਾਹੂਕਾਰ ਨੇ ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ। ਪੁੱਤਰ ਜਵਾਨ ਹੋਇਆ ਤਾਂ ਉਹਦਾ ਵਿਆਹ ਕਰ ਦਿੱਤਾ। ਪਰ ਕਹਿੰਦੇ ਵਿਆਹ ਵਾਲੇ ਦਿਨ ਹੀ ਰਾਤ ਨੂੰ ਉਹਦੇ ਪੇਟ ਦੇ ਵਿੱਚ ਇੰਨਾ ਦਰਦ ਉੱਠਿਆ ਕਿ ਉਹ ਦਰਦ ਠੀਕ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਕਈ ਵੈਦ ਹਕੀਮਾਂ ਨੂੰ ਦਿਖਾਇਆ, ਡਾਕਟਰਾਂ ਨੂੰ ਦਿਖਾਇਆ, ਪਰ ਕੋਈ ਇਲਾਜ ਨਾ ਮਿਲਿਆ। ਉਹ ਸ਼ਾਹੂਕਾਰ ਨੇ ਆਪਣੇ ਪੁੱਤਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਲਿਆ। ਬਹੁਤ ਇਲਾਜ ਚੱਲਿਆ, ਪਰ ਪੁੱਤਰ ਠੀਕ ਹੋਣ ਦਾ ਨਾਮ ਨਹੀਂ ਸੀ ਲੈ ਰਿਹਾ। ਸ਼ਾਹੂਕਾਰ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚਣ ਨੂੰ ਤਿਆਰ ਹੋ ਗਿਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੇਰਾ ਪੁੱਤਰ ਬਚ ਜਾਵੇ, ਪਰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਡਾਕਟਰਾਂ ਨੇ ਕਿਹਾ ਕਿ ਇਹ ਤੁਹਾਡੇ ਪੁੱਤਰ ਨੂੰ ਐਸਾ ਦੁੱਖ ਰੋਗ ਲੱਗਾ ਏ, ਇਹ ਠੀਕ ਨਹੀਂ ਹੋ ਸਕਦਾ, ਇਹਦਾ ਅੰਤ ਸਮਾਂ ਨੇੜੇ ਆ ਗਿਆ ਏ, ਤੁਸੀਂ ਇਹਨੂੰ ਘਰ ਲੈ ਜਾਓ, ਜਾ ਕੇ ਸੇਵਾ ਕਰ ਲਓ। ਕਹਿੰਦੇ ਹੁਣ ਤੱਕ ਸ਼ਾਹੂਕਾਰ ਨੇ ਬਹੁਤ ਸਾਰਾ ਧਨ ਆਪਣੇ ਪੁੱਤਰ ਤੇ ਖਰਚ ਕਰ ਲਿਆ ਸੀ ਅਤੇ ਉੱਤੋਂ ਬਚਣ ਦੀ ਕੋਈ ਆਸ ਵੀ ਨਹੀਂ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ। ਸ਼ਾਹੂਕਾਰ ਬਹੁਤ ਦੁਖੀ ਹੋਇਆ। ਦੁਖੀ ਮਨ ਦੇ ਨਾਲ ਆਪਣੇ ਪੁੱਤਰ ਨੂੰ ਆਪਣੇ ਘਰ ਵਿੱਚ ਲੈ ਆਇਆ। ਪੁੱਤਰ ਦੇ ਸਿਰਹਾਣੇ ਬੈਠਾ ਸੋਚ ਰਿਹਾ ਏ ਕਿ ਮੇਰੇ ਜੀਵਨ ਦਾ ਇੱਕੋ ਇੱਕ ਸਹਾਰਾ ਮਸਾਂ ਤਾਂ ਮੈਨੂੰ ਇਹ ਮਿਲਿਆ ਸੀ। ਰੱਬਾ, ਮੇਰੇ ਤੋਂ ਕੀ ਕਸੂਰ ਹੋ ਗਿਆ ਕਿ ਮੇਰਾ ਜਵਾਨ ਪੁੱਤਰ ਇੰਜ ਮੰਜੇ ਤੇ ਪਿਆ ਏ, ਬਚਣ ਦੀ ਕੋਈ ਆਸ ਨਹੀਂ ਆ। ਕਹਿੰਦੇ ਜਦੋਂ ਇੰਜ ਬੈਠਾ ਸੋਚ ਰਿਹਾ ਨਾ, ਤਾਂ ਇਹਦੇ ਕੰਨਾਂ ਦੇ ਵਿੱਚ ਇੱਕ ਆਵਾਜ਼ ਪਈ, ਮਾਲਕ ਪਹਿਚਾਨਿਆ? ਕਹਿੰਦੇ ਇਹਨੇ ਇੱਕਦਮ ਆਪਣਾ ਸਿਰ ਉੱਪਰ ਚੁੱਕਿਆ, ਇੱਧਰ ਉੱਧਰ ਦੇਖਿਆ, ਕਿਉਂਕਿ ਆਵਾਜ਼ ਪਹਿਚਾਣ ਦੇ ਵਿੱਚ ਆ ਗਈ। ਇਹ ਤਾਂ ਆਵਾਜ਼ ਉਹਦੇ ਉਸ ਨੌਕਰ ਦੀ ਸੀ ਜੋ ਇਹਦੀ ਦੁਕਾਨ ਦੇ ਵਿੱਚ ਕੰਮ ਕਰਦਾ ਸੀ, ਇਹਦੇ ਘਰ ਵਿੱਚ ਕੰਮ ਕਰਦਾ ਸੀ, ਇਹਦੀ ਸੇਵਾ ਕਰਦਾ ਸੀ, ਜਿਹਦੀ ਅਚਾਨਕ ਮੌਤ ਹੋ ਗਈ ਸੀ। ਕਹਿੰਦੇ ਫਿਰ ਉਹ ਆਵਾਜ਼ ਆਈ, ਮਾਲਕ ਪਹਿਚਾਨਿਆ? ਕਹਿੰਦੇ ਜਦ ਇਹਨੇ ਦੇਖਿਆ ਤਾਂ ਇਹਦਾ ਪੁੱਤਰ ਬੋਲ ਰਿਹਾ ਸੀ। ਇਹਨੇ ਆਪਣੇ ਪੁੱਤਰ ਨੂੰ ਕਿਹਾ ਕਿ ਪੁੱਤ, ਤੂੰ ਇਹ ਕੀ ਬੋਲ ਰਿਹਾ ਹੈ? ਤਾਂ ਕਹਿੰਦੇ ਉਹ ਮੰਜੇ ਤੇ ਪਿਆ ਇਹਦਾ ਪੁੱਤਰ ਮੁਸਕਰਾ ਕੇ ਕਹਿਣ ਲੱਗਾ, ਮਾਲਕ, ਮੈਂ ਤੁਹਾਡਾ ਪੁੱਤਰ ਨਹੀਂ ਆ, ਮੈਂ ਉਹੀ ਨੌਕਰ ਆ ਜਿਹਦੇ ਨਾਲ ਤੁਸੀਂ ਧੋਖਾ ਕੀਤਾ ਸੀ, ਜਿਹਨੂੰ ਜ਼ਹਿਰ ਦਾ ਟੀਕਾ ਲਗਵਾ ਕੇ ਮਰਵਾ ਦਿੱਤਾ ਸੀ।
ਕਹਿੰਦੇ ਜਦੋਂ ਮੰਜੇ ਤੇ ਲੰਮੇ ਪਏ ਪੁੱਤਰ ਨੇ ਇਹ ਗੱਲਾਂ ਕਹੀਆਂ ਤਾਂ ਉਹ ਸ਼ਾਹੂਕਾਰ ਦੇ ਅੱਗੇ ਸਾਰਾ ਸੀਨ ਘੁੰਮ ਗਿਆ, ਸਭ ਕੁਝ ਯਾਦ ਆ ਗਿਆ ਵੀ ਕਿੰਜ ਉਹਨੇ ਆਪਣੇ ਵਫਾਦਾਰ ਇਮਾਨਦਾਰ ਨੌਕਰ ਦੇ ਨਾਲ ਧੋਖਾ ਕੀਤਾ ਸੀ। ਉਹਨੂੰ ਯਾਦ ਆਇਆ ਕਿ ਜਿਸ ਦਿਨ ਇਹਦਾ ਨੌਕਰ ਅਚਾਨਕ ਬਿਮਾਰ ਪੈ ਗਿਆ, ਉਹਨੂੰ ਕੋਈ ਬਹੁਤਾ ਵੱਡਾ ਦੁੱਖ ਰੋਗ ਨਹੀਂ ਸੀ, ਮਾੜਾ ਜਿਹਾ ਸਰੀਰ ਦੇ ਵਿੱਚ ਕਮਜ਼ੋਰੀ ਆਈ ਸੀ। ਜਦ ਇਹ ਡਾਕਟਰ ਦੇ ਕੋਲ ਉਹਦਾ ਇਲਾਜ ਕਰਾਉਣ ਦੇ ਲਈ ਲੈ ਕੇ ਗਿਆ, ਇਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਮੇਰਾ ਨੌਕਰ ਮੇਰੇ ਕੋਲ ਬਹੁਤ ਚਿਰ ਦਾ ਕੰਮਕਾਰ ਕਰ ਰਿਹਾ ਹੈ, ਇਹਨੇ ਕਦੇ ਵੀ ਮੇਰੇ ਕੋਲੋਂ ਕੋਈ ਪੈਸਾ ਨਹੀਂ ਮੰਗਿਆ। ਅੱਜ ਪਹਿਲੇ ਦਿਨ ਇਹਦੇ ਇਲਾਜ ਦੇ ਲਈ ਉਹਨੂੰ ਹੱਥੀਂ ਪੈਸਾ ਖਰਚ ਕਰਨਾ ਪਿਆ ਸੀ। ਕਹਿੰਦੇ ਇਹਨੇ ਉਸੇ ਦਿਨ ਹੀ ਘਰ ਦੇ ਵਿੱਚ ਆ ਕੇ ਹਿਸਾਬ ਕਿਤਾਬ ਲਗਾਇਆ ਕਿ ਜਦੋਂ ਦਾ ਇਹ ਨੌਕਰ ਮੇਰੇ ਕੋਲ ਕੰਮ ਤੇ ਆਇਆ ਹੈ, ਇਹਦੀ ਤਨਖਾਹ ਕਿੰਨੀ ਬਣ ਗਈ ਹੋਵੇਗੀ, ਇਹਦੀ ਹਿੱਸੇਦਾਰੀ ਦੇ ਹਿਸਾਬ ਦੇ ਨਾਲ ਇਹਦਾ ਕਿੰਨਾ ਕੁ ਪੈਸਾ ਮੇਰੇ ਵੱਲ ਬਣ ਗਿਆ ਹੈ। ਕਹਿੰਦੇ ਜਦੋਂ ਹਿਸਾਬ ਲਗਾਇਆ ਤਾਂ ਉਹ ਨੌਕਰ ਦਾ ਬਹੁਤ ਸਾਰਾ ਪੈਸਾ ਇਹ ਸ਼ਾਹੂਕਾਰ ਵੱਲ ਬੋਲ ਰਿਹਾ ਸੀ। ਇਸ ਕਰਕੇ ਸ਼ਾਹੂਕਾਰ ਡਰ ਗਿਆ, ਘਬਰਾ ਗਿਆ, ਲਾਲਚ ਦੇ ਵਿੱਚ ਆ ਗਿਆ। ਸ਼ਾਹੂਕਾਰ ਨੇ ਮਨ ਵਿੱਚ ਸੋਚ ਲਿਆ ਵੀ ਇੰਨੇ ਚਿਰ ਦਾ ਇਹਨੇ ਕਦੇ ਮੇਰੇ ਕੋਲੋਂ ਪੈਸਾ ਨਹੀਂ ਮੰਗਿਆ, ਪਰ ਇੱਕ ਨਾ ਇੱਕ ਦਿਨ ਤਾਂ ਇਹ ਹਿਸਾਬ ਕਰੇਗਾ, ਆਪਣਾ ਪੈਸਾ ਮੰਗੇਗਾ, ਤਾਂ ਕਿਉਂ ਨਾ ਹੁਣ ਮੌਕਾ ਏ, ਇਹ ਬਿਮਾਰ ਆ, ਇਹਨੂੰ ਮਰਵਾ ਦੇਵਾਂ। ਕਹਿੰਦੇ ਇਹਨੇ ਡਾਕਟਰ ਨੂੰ ਲਾਲਚ ਦਿੱਤਾ, ਕੁਝ ਪੈਸੇ ਦਿੱਤੇ ਅਤੇ ਜ਼ਹਿਰ ਦਾ ਟੀਕਾ ਉਹ ਡਾਕਟਰ ਦੇ ਰਾਹੀਂ ਲਗਵਾ ਕੇ ਇਹਨੂੰ ਮਰਵਾ ਦਿੱਤਾ ਸੀ। ਕਹਿੰਦੇ ਹੁਣ ਇਹ ਸਾਰਾ ਸੀਨ ਇਹ ਸ਼ਾਹੂਕਾਰ ਦੇ ਅੱਖਾਂ ਅੱਗੇ ਘੁੰਮ ਗਿਆ, ਸਭ ਕੁਝ ਯਾਦ ਆ ਗਿਆ ਵੀ ਮੈਂ ਕਿੰਨਾ ਵੱਡਾ ਪਾਪ ਕੀਤਾ ਸੀ। ਓਨੀ ਦੇਰ ਮੰਜੇ ਤੇ ਪਿਆ ਪੁੱਤਰ ਫਿਰ ਬੋਲਿਆ ਕਿ ਮਾਲਕ, ਤੁਸੀਂ ਮੇਰੇ ਨਾਲ ਇੰਨਾ ਵੱਡਾ ਪਾਪ, ਇੰਨਾ ਵੱਡਾ ਧੋਖਾ ਸਿਰਫ ਇਸ ਪੈਸੇ ਕਰਕੇ ਕੀਤਾ ਸੀ ਨਾ, ਪਰ ਇਹ ਪੈਸੇ ਦਾ ਹਿਸਾਬ ਕਿਤਾਬ ਤਾਂ ਤੁਹਾਨੂੰ ਦੇਣਾ ਪੈਣਾ ਸੀ। ਇਹ ਤੁਹਾਡੇ ਘਰ ਮੈਂ ਜਨਮ ਹੀ ਆਪਣਾ ਪੈਸਾ ਵਾਪਸ ਕਰਵਾਉਣ ਦੇ ਲਈ ਲਿਆ ਸੀ, ਤੁਹਾਡਾ ਸਾਰਾ ਪੈਸਾ ਮੇਰੇ ਇਲਾਜ ਤੇ ਲੱਗ ਗਿਆ ਹੈ ਅਤੇ ਹੁਣ ਬਾਕੀ ਦੀ ਉਮਰ ਤੁਸੀਂ ਪਛਤਾਵੇ ਦੇ ਵਿੱਚ ਜੀਵੋਗੇ, ਆਪਣੇ ਜਵਾਨ ਪੁੱਤਰ ਦੀ ਮੌਤ ਦੇ ਗਮ ਵਿੱਚ ਬਿਤਾਓਗੇ। ਇਹਦੇ ਤੋਂ ਵੱਡੀ ਤੁਹਾਡੀ ਸਜ਼ਾ ਹੋਰ ਕੋਈ ਨਹੀਂ ਹੋ ਸਕਦੀ। ਸ਼ਾਹੂਕਾਰ ਨੇ ਰੋਂਦੇ ਹੋਏ ਨੇ ਆਪਣੇ ਪੁੱਤਰ ਨੂੰ ਇੱਕ ਸਵਾਲ ਕੀਤਾ ਕਿ ਪੁੱਤਰ, ਚਲੋ ਮੰਨਦਾ ਹਾਂ ਕਿ ਮੈਂ ਤੇਰੇ ਨਾਲ ਮਾੜਾ ਕੀਤਾ, ਤੇਰੇ ਨਾਲ ਧੋਖਾ ਕੀਤਾ ਅਤੇ ਤੂੰ ਉਸ ਧੋਖੇ ਦਾ ਬਦਲਾ ਲੈਣ ਦੇ ਲਈ ਮੇਰੇ ਕੋਲ ਆਇਆ ਏ, ਮੇਰੇ ਮਾੜੇ ਕਰਮਾਂ ਦਾ ਹਿਸਾਬ ਕਿਤਾਬ ਕਰਨ ਆਇਆ ਏ, ਪਰ ਤੇਰੀ ਪਤਨੀ ਦਾ ਕੀ ਕਸੂਰ? ਹੁਣ ਉਹ ਵੀ ਤਾਂ ਸਾਰੀ ਉਮਰ ਤੇਰੀ ਯਾਦ ਵਿੱਚ, ਤੇਰੇ ਗਮ ਵਿੱਚ ਬਿਤਾਵੇਗੀ ਨਾ। ਉਹ ਇੱਕ ਦਿਨ ਦੀ ਵਿਆਹੀ, ਉਹਨੇ ਵਿਆਹ ਦਾ ਕੋਈ ਸੁੱਖ ਹੀ ਨਹੀਂ ਮਾਣਿਆ ਅਤੇ ਵਿਧਵਾ ਹੋ ਗਈ। ਉਹਦਾ ਕੀ ਕਸੂਰ ਸੀ? ਉਹਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲੀ ਆ?
ਤੇ ਕਹਿੰਦੇ ਉਹ ਪੁੱਤਰ ਬੋਲਿਆ, ਸੇਠ ਜੀ ਭੁੱਲ ਗਏ ਹੋ, ਤੁਹਾਡੇ ਇਸ ਪਾਪ, ਤੁਹਾਡੇ ਇਸ ਧੋਖੇ ਦੇ ਵਿੱਚ ਤੁਹਾਡਾ ਸਾਥ ਦੇਣ ਵਾਲਾ ਇੱਕ ਡਾਕਟਰ ਵੀ ਸੀ ਅਤੇ ਇਹ ਉਹੀ ਡਾਕਟਰ ਆ, ਕਿਉਂਕਿ ਉਹ ਡਾਕਟਰ ਇਹ ਪਾਪ ਕਰਨ ਤੋਂ ਬਾਅਦ ਕੁਝ ਸਮੇਂ ਬਾਅਦ ਮਰ ਗਿਆ ਸੀ, ਇਹਦਾ ਵੀ ਦੁਬਾਰਾ ਜਨਮ ਹੋਇਆ ਏ। ਮੇਰੀ ਪਤਨੀ ਦੇ ਰੂਪ ਦੇ ਵਿੱਚ ਉਹੀ ਡਾਕਟਰ ਆ, ਹੁਣ ਇਹ ਵੀ ਸਾਰੀ ਉਮਰ ਸਜ਼ਾ ਭੁਗਤੇਗਾ। ਇਹ ਕਹਿ ਕੇ ਪੁੱਤਰ ਨੇ ਦਮ ਤੋੜ ਦਿੱਤਾ। ਅਤੇ ਇੱਧਰ ਮਹਾਂਪੁਰਖ ਜੀ ਇਹ ਕਥਾ ਸੁਣਾ ਕੇ ਇਹੋ ਸਮਝਾਇਆ ਕਰਦੇ ਸਨ ਕਿ ਭਾਈ ਕਰਮਾਂ ਦਾ ਲੇਖਾ ਜੋਖਾ ਦੇਣਾ ਪੈਂਦਾ ਏ। ਕਰਮ ਬੀਜ ਖੁਦ ਹੀ ਆਪਾਂ ਬੀਜਣੇ ਆ, ਖੁਦ ਹੀ ਵੱਢਣੇ ਆ ਅਤੇ ਖੁਦ ਹੀ ਸਾਨੂੰ ਖਾਣੇ ਪੈਂਦੇ ਆ। ਇਸ ਕਰਕੇ ਚੰਗੇ ਕਰਮ ਕਮਾਓ। ਜਿਵੇਂ ਕਿਸਾਨ ਧਰਤੀ ਦੇ ਵਿੱਚ ਇੱਕ ਬੀਜ ਬੀਜਦਾ ਹੈ ਅਤੇ ਉਹਦੇ ਤੋਂ ਉਹਨੂੰ ਕਈ ਗੁਣਾ ਵੱਧ ਫਲ ਪ੍ਰਾਪਤ ਹੁੰਦਾ ਹੈ ਨਾ, ਉਸੇ ਤਰ੍ਹਾਂ ਮਨੁੱਖ ਜੋ ਵੀ ਕਰਮ ਬੀਜ ਬੀਜਦਾ ਹੈ, ਜੋ ਵੀ ਕੰਮ ਕਰਦਾ ਹੈ, ਜੋ ਵੀ ਕਰਮ ਕਮਾਉਂਦਾ ਹੈ ਨਾ, ਉਹਦੇ ਉਸ ਕਰਮ ਨੂੰ ਕਈ ਗੁਣਾ ਵੱਧ ਫਲ ਮਿਲਦਾ ਹੈ, ਉਹਨੂੰ ਭੋਗਣਾ ਪੈਂਦਾ ਹੈ। ਜੇ ਮਨੁੱਖ ਅੱਜ ਚੰਗੇ ਕੰਮ ਕਰ ਰਿਹਾ ਹੈ ਤਾਂ ਉਹਦੇ ਚੰਗੇ ਕੰਮਾਂ ਦਾ ਫਲ ਉਹਨੂੰ ਕਈ ਗੁਣਾ ਹੋ ਕੇ ਮਿਲਣਾ ਹੈ। ਜੇ ਅੱਜ ਮਾੜੇ ਕਰਮ ਕੀਤੇ ਆ, ਮਾੜੇ ਕਰਮ ਕਮਾਏ ਆ, ਤਾਂ ਉਹ ਮਾੜੇ ਕਰਮਾਂ ਦਾ ਫਲ ਵੀ ਕਈ ਗੁਣਾ ਹੋ ਕੇ ਵਾਪਸ ਆਉਣਾ। ਇਸ ਕਰਕੇ ਫੈਸਲਾ ਸਾਡੇ ਹੱਥ ਵਿੱਚ ਆ ਕਿ ਅਸੀਂ ਚੰਗੇ ਕੰਮ ਕਰਨੇ ਆ ਕਿ ਮਾੜੇ ਕੰਮ ਕਰਨੇ ਆ। ਇਸ ਕਰਕੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਸਨ ਕਿ ਭਾਈ ਹਮੇਸ਼ਾ ਨੇਕ ਕੰਮ ਕਰੋ। ਅੱਜ ਆਪਾਂ ਜਵਾਨੀ ਦੇ ਜ਼ੋਰ ਦੇ ਵਿੱਚ, ਆਪਣੇ ਉੱਚੇ ਅਹੁਦੇ ਦੇ ਰੁਤਬੇ ਦੇ ਜ਼ੋਰ ਦੇ ਵਿੱਚ, ਆਪਣੀ ਤਾਕਤ ਦੇ ਜ਼ੋਰ ਦੇ ਵਿੱਚ ਕਈ ਵਾਰ ਪੁੱਠੇ ਸਿੱਧੇ ਕੰਮ ਕਰ ਬੈਠਦੇ ਹਾਂ, ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਕਰ ਬੈਠਦੇ ਹਾਂ ਅਤੇ ਸੋਚਦੇ ਹਾਂ ਵੀ ਜੋ ਮੈਂ ਮਾੜਾ ਕੰਮ ਕੀਤਾ ਮੈਨੂੰ ਕਿਹੜਾ ਕਿਸੇ ਨੇ ਵੇਖਿਆ, ਹੋਰ ਸਾਨੂੰ ਕੋਈ ਦੇਖੇ ਚਾਹੇ ਨਾ ਦੇਖੇ, ਉਹ ਪਰਮ ਪਿਤਾ ਪਰਮਾਤਮਾ ਸਾਨੂੰ ਹਰ ਵੇਲੇ ਦੇਖ ਰਹੇ ਨੇ, ਸਾਡੇ ਇੱਕ ਇੱਕ ਕਰਮ ਦਾ ਹਿਸਾਬ ਕਿਤਾਬ ਲਿਖ ਰਹੇ ਨੇ। ਦੁਨੀਆ ਦੇ ਨਾਲ ਚੁਸਤ ਚਲਾਕੀਆਂ ਚੱਲ ਜਾਣਗੀਆਂ, ਪਰ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਕੋਈ ਚੁਸਤ ਚਲਾਕੀ ਨਹੀਂ ਚੱਲਣੀ। ਤਾਂ ਇਸ ਕਰਕੇ ਪਰਮਾਤਮਾ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲੀਏ, ਸੱਚ ਦੇ ਪਹਿਰੇਦਾਰ ਬਣੀਏ, ਸੱਚ ਦਾ ਸਾਥ ਦਈਏ, ਝੂਠ, ਫਰੇਬ, ਠੱਗੀ, ਠੋਰੀ, ਈਰਖਾ, ਨਿੰਦਿਆ ਤੋਂ ਦੂਰ ਰਹੀਏ। ਮਹਾਂਪੁਰਖ ਜੀ ਕਹਿੰਦੇ ਜੋ ਮਨੁੱਖ ਦੂਜਿਆਂ ਦੇ ਉੱਤੇ ਤਰਸ ਕਰਦੇ ਨੇ, ਦੂਜਿਆਂ ਦੇ ਪਰਦੇ ਕੱਜਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਤਰਸ ਕਰਦੇ ਨੇ, ਉਹਨਾਂ ਦੇ ਪਰਦੇ ਕੱਜ ਲੈਂਦੇ ਨੇ।